ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਅੱਜ ਪਹੁੰਚ ਗਏ ਜੀ ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ। ਵਾਲੀਬਾਲ ਸ਼ੂਟਿੰਗ ਮੀਡੀਅਮ ਇੱਕ ਬਾਹਰੋਂ ਤੇ ਸ਼ਾਨਦਾਰ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਕਰਵਾਇਆ ਜਾ ਰਿਹਾ। ਨਾਲ ਦੀ ਨਾਲ ਹੀ ਜਿਹੜੇ ਤਿੰਨ ਗਰਾਊਂਡ, ਬਹੁਤ ਸੋਹਣੇ ਗਰਾਊਂਡ ਜਿਹੜੇ ਤਿਆਰ ਕੀਤੇ ਆ ਵੀਰਾਂ ਨੇ। ਤਿੰਨ ਗਰਾਊਂਡ ਪੰਧੇਰ ਸਪੋਰਟਸ ਵੱਲੋਂ ਜਿਹੜੇ ਤਿਆਰ ਕੀਤੇ ਗਏ, ਪੰਧੇਰ ਸਪੋਰਟਸ ਲੁਧਿਆਣਾ, ਜੱਗੀ ਬਾਈ ਦੇ ਪਿੰਡ। ਤੇ ਨਾਲ ਹੀ ਜਿਹੜੇ ਫੁੱਟਬਾਲ ਦੇ ਮੈਚ ਚੱਲ ਰਹੇ ਆ ਜੀ ਦੂਜੀ ਸਾਈਡ, ਇੱਧਰ ਵਾਲੀਬਾਲ ਦੇ ਗਰਾਊਂਡਾਂ ਦੀ ਜਿਹੜੀ ਤਿਆਰੀ ਜੋਰਾਂ ਸ਼ੋਰਾਂ ਤੇ। ਕੀ ਹਾਲ ਆ ਗੁਰੀ?
ਆ ਰਹੇ ਪੋਸਟ ਪੋਸਟ ਆਪਣੀ ਫੇਸਬੁੱਕ ਤੇ।
ਬਾਤ ਸੁਬਹ ਸੁਬਹ ਹੀ ਪਾਈ ਹੈ, ਸੁਬਹ ਹੀ ਪਾਈ ਹੈ।
ਮੈਂ ਦੇਖੀ ਨਹੀਂ, ਦੇਖਦਾ ਜਾ। WhatsApp ਤੇ ਕਿਹੜੇ ਜਿਹਾ ਪਾਇਆ ਹੀ ਆ।
ਹਾਂ, WhatsApp ਰਾਤ ਹੀ ਪਤਾ ਸੀ, ਫਿਰ ਸੌਂ ਗਿਆ ਮੈਂ, ਨੀਂਦ ਆਈ, ਸੁਬਹ ਪਾਇਆ ਫਿਰ।
ਹਾਂ,
ਤੇ ਟੂਰਨਾਮੈਂਟ ਦੀ ਜਿਹੜੀ ਤਿਆਰੀ ਹੈ ਜੀ, ਸ਼ੁਰੂਆਤੀ ਬਲਾਂ 'ਚ ਮੁੰਡੇ ਡਗੋਰਾ ਵਾਲੇ ਆ ਗਿਆ ਫਿੱਟ ਹੋ ਕੇ ਪੂਰੇ। ਕੌਣ ਆ ਤੁਹਾਡੇ ਜੱਜ ਗੁਰੀ?
ਮੋਟਾ ਭੱਟੀਆਂ ਵਾਲਾ।
ਭੱਟੀਆਂ ਵਾਲਾ ਸਿੰਮੀ ਖੇਡੂਗਾ ਮੋਟਾ ਹੈ। ਮੋਟੇ ਦਾ ਸੈੱਟ ਬਣਿਆ ਨਹੀਂ ਅੱਜ?
ਨਾ।
ਭੱਟੀਆਂ ਵਾਲਾ ਬਣਿਆ ਨਹੀਂ ਹੈ ਨਾ ਉਹਨਾਂ ਦਾ। ਠੀਕ ਆ। ਮੁੰਡੇ ਗੰਡੂਆਂ ਵਾਲੇ ਵੀ ਆ ਗਏ ਆ, ਭਗਤਥਲੇ ਵਾਲੇ ਆ ਗਏ ਆ। ਭਗਤਥਲੇ 'ਚ ਮੈਨੂੰ ਲੱਗਦਾ ਲੱਭਾ ਖੇਡੂਗਾ ਫਰੋਸ਼ ਵਾਲਾ, ਤੇ ਗੰਡੂਆਂ 'ਚ ਖੇਡੂਗਾ ਹੈ।
ਗੋਲੀ ਆ।
ਗੰਡੂਆਂ 'ਚ ਗੋਲਡੀ ਸੰਘ ਵਾਲੀਆਂ। ਫੈਜ਼ ਗੜੀ ਕਾ ਗੁਰੀ ਨਹੀਂ ਖੇਡਦਾ,
ਫੈਜ਼ ਗੜੀ ਗੁਰੀ ਨਾਲ ਬੈਲੀ ਭੈਰੋ ਮੁਨੇ ਵਾਲਾ।
ਬੈਲੀ ਭੈਰੋ ਮੁੰਨੇ ਨਾਲ, ਉਹ ਵੀ ਵਧੀਆ ਸੈੱਟ ਬਣਿਆ ਪੂਰਾ। ਫਿਰ ਤਾਂ ਗੁਰੀ ਫੈਜ਼ਗੜੀਆ ਖੇਡੂਗਾ ਬੈਲੀ ਨਾਲ, ਸੈੱਟ ਪੂਰੇ ਹੀ ਚੰਗੇ ਬਣੇ ਆ। ਲੱਭਾ ਫਰੋਸ਼ਾ ਖੇਡੂਗਾ ਭਗਤਥਲੇ ਦੀ ਟੀਮ 'ਚ, ਯੁਵਰਾਜ ਉਹਨਾਂ ਦੀ ਟੀਮ 'ਚ, ਤੇ ਮਣੀ ਵਾਸੀਆਂ ਦੇ ਨਾਲ ਖੇਡੂਗਾ ਮੈਨੂੰ ਲੱਗਦਾ। ਮਣੀ ਵਾਸੀਆਂ ਦਾ ਵੀ ਸੈੱਟ ਆਊਗਾ ਵਾਸੀਆਂ ਦਾ, ਪਰ ਉਹਦੇ ਨਾਲ ਇਹ ਨਹੀਂ ਪਤਾ ਪੱਕਾ ਕੌਣ ਖੇਡੂਗਾ। ਕਰਨਾ ਖੇਡੂ ਸਾਰੀ ਕਰਨ ਕਾਲੀ ਗੱਲ ਮਣੀ ਵਾਸੀਆਂ ਦੀ ਟੀਮ 'ਚ। ਤੇ ਖੰਜਰਵਾਲ ਦਾ ਸੈੱਟ ਮੁਸ਼ਕਲ ਹੈ ਜੀ, ਖੰਜਰਵਾਲ ਦਾ ਸੈੱਟ ਨਹੀਂ ਆਉਂਦਾ ਅੱਜ। ਤੇ ਮੁੰਡੇ ਰਾਮਪੁਰੀਏ ਵੀ ਫਿੱਟ ਹੋ ਕੇ ਆ ਗਿਆ ਪੂਰੇ। ਰਾਮਪੁਰੀਏ ਹਨੀ ਬਾਈ ਹੋਰੀ ਆ ਗਏ ਆ, ਕਰਮ ਹੋਰੀ, ਸੈੱਟ ਆ ਪੂਰਾ ਤਕੜਾ। ਚੋਟੀ ਦੇ ਮੈਚ ਲੱਗਣੇ ਆ ਜੀ ਵਾਲੀਬਾਲ ਮੀਡੀਅਮ ਦੇ ਸ਼ੂਟਿੰਗ ਦੇ ਅੱਜ, ਬਹੁਤ ਤਕੜੇ ਮੈਚ। ਸਾਰੀਆਂ ਟੀਮਾਂ ਜੋ ਵੀ ਰਸਤੇ 'ਚ ਨੇ, ਮੇਰੀ ਬੇਨਤੀ ਹੈ ਜੀ ਸਾਰਿਆਂ ਨੂੰ। ਡੇਢ ਵੱਜ ਗਿਆ ਜੀ, ਟਾਈਮਾਂ ਆਪਾਂ ਪਾਉਣ ਲੱਗੇ ਆ ਬਸ ਥੋੜੇ ਪਲਾਂ 'ਚ ਹੀ, ਤੇ ਵੇਟ ਇੰਤਜ਼ਾਰ ਕਿਸੇ ਟੀਮ ਦਾ ਨਹੀਂ ਕੀਤਾ ਜਾਣਾ। ਮੈਚ ਜਿਹੜੇ ਸ਼ੁਰੂ ਕਰ ਦੇਣੇ ਆ ਜੀ ਥੋੜੇ ਟਾਈਮ ਲਈ। ਧੰਨਵਾਦ ਜੀ ਸਾਰੇ ਵੀਰਾਂ ਦਾ। ਲਾਈਵ ਆਪਾਂ ਇੰਨੀ ਕੁ ਅਪਡੇਟ ਦੇਣ ਨੂੰ ਹੋਏ ਸੀਗੇ ਵੀ ਮੈਚਾਂ ਦੀ ਸ਼ੁਰੂਆਤ ਹੋਣ ਲੱਗੀ ਹੈ ਜੀ, ਬਸ ਟਾਈਮਾਂ ਪਾਉਂਦੇ ਆ ਥੋੜੇ ਟਾਈਮ ਨੂੰ। ਜੇ ਕੋਈ ਰਸਤੇ 'ਚ ਹੈ ਵੀਰ, ਕਮੇਟੀ ਨਾਲ ਸੰਪਰਕ ਬਣਾ ਲਓ, ਤੇ ਨਹੀਂ ਬਾਅਦ 'ਚੋਂ ਇੱਥੋਂ ਗਰਾਊਂਡ 'ਚੋਂ ਜੇ ਵਾਪਸੀ ਹੋਣੀ ਪਈ ਫਿਰ ਚੰਗਾ ਨਹੀਂ ਲੱਗਦਾ ਜੀ। ਕਮੇਟੀ ਸਖਤ ਹੈ ਤੇ ਉਹਨਾਂ ਨੇ ਵੀ ਕੱਲ੍ਹ, ਕਿਉਂਕਿ ਲਗਾਤਾਰ ਟੂਰਨਾਮੈਂਟ ਚੱਲ ਰਿਹਾ, ਤਾਂ ਕਰਕੇ ਥੋੜ੍ਹੀ ਜਿਹੀ ਰਿਆਇਤ ਦਿੱਤੀ ਹੈ ਟੀਮਾਂ ਨੂੰ। ਨਹੀਂ ਗਿਆਰਾਂ ਵਜੇ ਦਾ ਟਾਈਮ ਸੀਗਾ ਤੇ ਹੁਣ ਇੱਕ ਕਹਿੰਦੇ ਚਲੋ ਇੱਕ ਡੇਢ ਵਜੇ ਤੱਕ ਆਪਾਂ ਚਲਾ ਲਾਂਗੇ ਵਧੀਆ। ਟੀਮਾਂ ਜਿੰਨੀਆਂ ਵੀ ਆਉਂਦੀਆਂ ਖਿਡਾਉਣੀਆਂ ਆਪਾਂ, ਪਰ ਜ਼ਿਆਦਾ ਲੇਟ ਜਿਹੜੀ ਪਰੇਸ਼ਾਨ ਕਰੂਗੀ ਬਈ ਉਹਨਾਂ ਨੂੰ ਇੱਥੋਂ ਵੀ ਮੋੜਿਆ ਜਾ ਸਕਦਾ ਗਰਾਊਂਡ 'ਚੋਂ। ਧੰਨਵਾਦ ਜੀ ਸਾਰੇ ਵੀਰਾਂ ਦਾ, ਤੇ ਲਾਈਵ ਹੋਵਾਂਗੇ ਆਪਾਂ, ਟਾਈਮਾਂ ਦਿਖਾਵਾਂਗੇ ਜਦੋਂ ਹੁਣ ਤੇ ਮੈਚ ਸ਼ੁਰੂ ਹੋਣਗੇ ਜੀ। ਧੰਨਵਾਦ ਜੀ।